ਲੋ ਜੀ ਦੋਸਤੋ, ਆ ਗਿਆ ਆਪਣਾ ਜੋ ਸਮਾਨ ਮੰਗਾਇਆ ਸੀ। ਦੇਖੋ ਜੀ ਮਿੱਤਰੋ, ਆ ਗਿਆ ਪਾਰਸਲ।
ਰਾਣਾ ਹੀ ਛੋਟਾ ਰਾਣਾ ਕਰ ਰਿਹਾ ਅਨਬਾਕਸਿੰਗ।
Unboxing ਹੋ ਰਹੀ ਹੈ ਦੋਸਤੋ, ਅਨਬਾਕਸਿੰਗ। चलो जी दोस्तों, अनबॉक्सिंग हो रही है, देखते हैं फिर क्या निकलेगा, आपको घर जाके दिखाएंगे, ठीक है दोस्तों। अभी आपको ऐसे दिखा देते हैं खोल के थोड़ा सा, और पूरा प्रॉपर घर जाके अनबॉक्सिंग करेंगे पूरे प्रॉपर, ठीक है दोस्तों। ਹੈਲੋ ਦੋਸਤੋ, ਰਾਤ ਤਾਂ ਬਹੁਤ ਬੁਰਾ ਹੋਇਆ, ਬੋਰੀ ਚੱਕ ਬਿਸਤਰਾ ਚੱਕ ਵਾਲਾ ਕੰਮ ਹੋ ਗਿਆ, ਚੱਕੋ ਬਿਸਤਰਾ ਉੱਡ ਜਾਓ ਦੋਸਤੋ, ਉਹ ਗੱਲ ਹੋ ਗਈ। ਤੁਹਾਨੂੰ ਮੈਂ ਦਿਖਾ ਦਿੰਦਾ, ਦੇਖੋ ਜੀ ਇੱਧਰ ਦੇਖੋ ਦੋਸਤੋ, ਹਨੇਰਾ ਪਿਆ, ਮੈਂ ਤੁਹਾਨੂੰ ਦਿਖਾਣਾ ਹੈ, ਇੱਕ ਮਿੰਟ ਰੁਕੋ। ਆ ਦੇਖੋ ਜੀ, ਝੋਲਾ ਚੱਕ ਬਿਸਤਰਾ ਚੱਕ ਵਾਲਾ, ਆ ਦੇ ਲੈ ਸਾਰਾ ਕੰਮ ਹੋ ਗਿਆ ਦੋਸਤੋ। ਝੁੰਡੀ ਬਿਸਤਰਾ ਚੱਕ ਕਹਿੰਦੇ, ਉਹ ਗੱਲ ਨਹੀਂ ਕਹਿੰਦੇ ਹੁੰਦੇ, ਚੱਕ ਲਾ ਆਪਣੀ ਟਿੰਡ ਫੋੜੀ ਜੀ, ਉਹ ਗੱਲ ਹੋ ਗਈ, ਸਾਰੀ ਟਿੰਡ ਫੋੜੀ ਚੱਕ ਆਤੀ। ਦੇਖੋ ਦੋਸਤੋ, ਆਪਣੀ ਸਾਰੀ ਟਿੰਡ ਫੋੜੀ ਉੱਧਰੋਂ ਚੱਕ ਕੇ ਸਾਰੇ ਇੱਧਰ ਰੱਖਤੀ। ਦੇਖੋ ਜੀ, ਸੋਫੇ ਵੀ ਇੱਧਰ ਆ ਗਏ ਤੇ ਆ ਦੇਖੋ ਸਾਰਾ ਗੱਦਾ ਜਿਹੜਾ ਛੋਟੇ ਗੱਦੇ ਤੇ ਉਹ ਵੀ ਆ ਗਏ। ਤੇ ਸਾਰਾ ਦੇਖੋ ਜੀ, ਅੱਜ ਹਜੇ ਕੋਸ਼ਿਸ਼ ਹੋ ਰਹੀ ਸੀ ਇਹ ਦੂਜੀ ਐਲਸੀਡੀ ਉਰੇ ਲਾਉਣ ਦੀ, ਬਸ ਆਪਣਾ ਟਿੰਡ ਫੋੜੀ ਚੱਕ ਵਾਲਾ ਕੰਮ ਹੋ ਗਿਆ ਕਿ ਟਿੰਡ ਫੋੜੀ ਚੱਕੋ ਆਪਣਾ ਇੱਧਰ ਨੂੰ ਚੱਲੋ। ਦੇਖੋ ਜੀ ਦੋਸਤੋ, ਇਹਨਾਂ ਨੇ ਟਿੰਡ ਫੋੜੀ ਚੁਕਾਤੀ। ਆ ਦੇਖ ਲਓ, ਇੱਧਰ ਸਾਡਾ ਕਮਰਾ ਇਹਨਾਂ ਨੇ ਦੱਬ ਲਿਆ, ਦੇਖ ਲਓ। ਆਹ ਦੇਖੋ ਦੋਸਤੋ, ਲੱਗੇ ਪਏ ਨੇ। ਦੇਖੋ ਜੀ, ਸਾਡਾ ਕਮਰਾ ਦੱਬ ਲਿਆ, ਸਾਡੀ ਟਿੰਡ ਫੋੜੀ ਚੁਕਾਤੀ ਇਹਨਾਂ ਨੇ। ਦੇਖੋ ਦੋਸਤੋ, ਆਪ ਨਜ਼ਾਰੇ ਨਾਲ ਪਏ ਨੇ। ਦੇਖੋ ਜੀ, ਆਪਣੇ ਕਮਰੇ 'ਚ ਗੱਦਾ ਵੀ ਵਿਛਾ ਲਿਆ ਇਹਨਾਂ ਨੇ। ਦੇਖੋ ਜੀ, 2 ਮਿੰਟ ਲਾਏ ਨੇ ਇਹਨਾਂ ਨੇ, ਰਾਤੋਂ ਰਾਤ ਕਰਤਾ, ਆਪਾਂ ਦਾ ਪਤਾ ਹੀ ਨਹੀਂ ਲੱਗਿਆ ਦੋਸਤੋ। ਮੈਨੂੰ ਵੀ ਚੱਕ ਕੇ ਲੱਗਦਾ ਉੱਧਰ ਸਿੱਟਿਆ, ਇਹ ਲੱਗਦਾ ਤਾਂ ਹੀ ਆ ਮੈਨੂੰ ਹੈਂ। ਉਹ ਦੇਖੋ ਹੁਣ ਸੁੱਤੀ ਪਈ ਆ। ਦੇਖੋ ਸਾਨੂੰ ਤਾਂ ਰਾਤ ਨੀਂਦ ਹੀ ਨਹੀਂ ਆਈ, ਅਸੀਂ ਕੀ ਇਹ ਪਤਾ ਨਹੀਂ ਕੀ ਹੋ ਗਿਆ ਯਾਰ। ਇਹਨਾਂ ਦਾ ਸਾਡਾ ਬੋਰੀ ਬਿਸਤਰਾ ਚੱਕ ਕੇ ਇੱਧਰਲੇ ਕਮਰੇ 'ਚ ਲਾਤਾ ਦੋਸਤੋ। ਕੀ ਬਣੂ, ਬੰਦੇ ਇਹ ਖਾਸੇ ਨੇ, ਅਸੀਂ ਘੱਟ ਆਂ। ਦੇਖ ਲਓ ਇਹ ਹਾਲ ਆ। ਦੇਖ ਲਓ ਹੁਣ ਆਹ ਕਮਰੇ 'ਚ ਸਾਡੀ ਟਿੰਡ ਫੋੜੀ ਲਾਤੀ ਇਹਨਾਂ ਨੇ ਯਾਰ। ਦੱਸ ਅਸੀਂ ਕਹੇ ਯਾਰ ਸਾਨੂੰ ਤਾਂ ਨੀਂਦ ਕਿਉਂ ਨਹੀਂ ਆ ਰਹੀ, ਇਹ ਨਹੀਂ ਪਤਾ ਕਿ ਸਾਡਾ ਕਮਰਾ ਹੀ ਚੇਂਜ ਹੋ ਗਿਆ ਸਾਡਾ ਤਾਂ। ਲਓ ਜੀ ਮਿੱਤਰੋ, ਗੁੱਡ ਮਾਰਨਿੰਗ, ranapunjabivlog ਤੁਹਾਡਾ ਸਵਾਗਤ ਹੈ। ਆਪਾਂ ਉੱਠ ਗਏ ਆ ਦੋਸਤੋ ਸਵੇਰੇ ਸਵੇਰੇ, ਦੇਖੋ ਦੇਖਣ ਨੂੰ ਕੀ ਮਿਲਿਆ ਏ। ਤੇ ਚਲੋ ਜੀ, ਹੁਣ ਆਪਣੇ ਨਾਲ ਬਣ ਤਾਂ ਗਈ। ਹੁਣ ਆਪਾਂ ਦੇਖੋ ਬੱਚੇ ਵੀ ਸਕੂਲ ਚਲੇ ਗਏ ਨੇ, ਸੁਨੀਲ ਰਾਣਾ ਲੈ ਗਿਆ ਉਹਨਾਂ ਨੂੰ। ਤੇ ਲਓ ਜੀ ਮਿੱਤਰੋ, ਵੱਜ ਗਏ ਨੇ 8:30, ਮਿਲਦੇ ਆ ਫਿਰ ਥੋੜ੍ਹੀ ਦੇਰ 'ਚ ਤੁਹਾਨੂੰ, ਠੀਕ ਆ, ਨਹਾ ਧੋ ਕੇ। लो जी मित्रों, आ गए हैं हम जयराम की शॉप पे, लेने आए हैं घिया। लो जी दोस्तों, घिया लेने आए हैं, अभी दुकानदारी लग रहा है पूरी बेहतरीन, ठीक है दोस्तों। कच्ची कच्ची घिया आई हुई है देखो दोस्तों। चलो जी, मिलते हैं फिर थोड़ी देर में, ठीक है दोस्तों। चलते हैं घर, दे के आते हैं सब्जी वगैरह, ठीक है मित्रों। और ऑल आउट वगैरह भी लेके जाएंगे दुकान पे, ठीक है जी।
ਲਓ ਜੀ ਦੋਸਤੋ, ਲੈ ਕੇ ਆਏ ਆ ਕੱਦੂ ਤੇ ਆਲ ਆਊਟ ਲੈ ਕੇ ਆਏ ਆ ਦੋਸਤੋ, सारी काफ़ी सारी ले आए ऑल आउट। लो जी, बार बार ना लेट हो जाते हैं, कम से कम हमने 4-5 दिन निकाल दिए हैं ऐसे ही। देखो जी, कद्दू भी लेके आए हैं, ऑल आउट एक, दो, तीन और चार, चौथी इसमें मशीन के साथ है। एक अपने कमरे में लगाएंगे। ये देखिए, लेके आए हैं दोस्तों। ਲਓ ਜੀ ਮਿੱਤਰੋ, अब लेके आए हैं पूरी दुकान खरीद के। ਲਓ ਜੀ ਮਿੱਤਰੋ, ये देखिए, ये ਲਓ ਜੀ ਮਿੱਤਰੋ, ਨਹਾ ਲਈ ਹੈ ਬਾਈ। ਦੇਖੋ ਜੀ, ਘੱਟੋ ਘੱਟ 15 ਦਿਨ ਕੀ 1500, पूरा महीना हो गया दोस्तों, पूरा महीना आज नहाई है। देखो, देखो जी, पूरा महीना हो गया। ਹੈਂ?
ਰੋਜ਼ ਨਹਾਊਂ।
ਲੈ, ਮੈਂ ਤਾਂ ਬਈ ਅੱਜ ਦੇਖੀ ਆ, ਮਹਾ ਅੱਜ ਨਹਾਈ ਆ ਇਹ। ਦੇਖ ਲਓ, 15 ਮਹੀਨੇ, 15 ਦਿਨ ਕੀ 20 ਦਿਨ, ਮਹੀਨਾ ਵਾਂਗੂ ਹੋ ਗਿਆ, ਅੱਜ ਨਹਾਈ ਆ। ਤੇ ਦੇਖ ਲਓ, ਹਾਲ ਦੇਖ ਲਓ ਇਹਦਾ, ਤਾਂ ਹੀ ਤਾਂ ਇਹਦਾ ਦਿਮਾਗ ਖਰਾਬ ਆ। ਦੇਖਾ, ਅੱਜ ਦੇਖਦੇ ਆ ਹੁਣ ਕੀ ਬਣਦਾ, ਕਿ ਨਹਾ ਧੋ ਕੇ ਸੈੱਟ ਰਹਿੰਦਾ ਕਿ ਨਹੀਂ ਰਹਿੰਦਾ, ਕਿਉਂਕਿ ਇੰਨੇ ਦਿਨਾਂ ਬਾਅਦ ਨਹਾਈ ਆ ਨਾ, ਦਿਮਾਗ ਤਾਂ ਖਰਾਬ ਹੁੰਦਾ ਹੀ ਆ। ਚਲੋ ਜੀ, ਦੇਖਦੇ ਆ ਫਿਰ। ਠੀਕ ਆ ਦੋਸਤੋ, ਮਿਲਦੇ ਆ ਥੋੜੀ ਦੇਰ 'ਚ ਤੁਹਾਨੂੰ। ਲਓ ਜੀ ਦੋਸਤੋ, ਆਪਾਂ ਤਾਂ ਮਸ਼ੀਨ ਜੜਨ ਲੱਗੇ ਤੇ ਜੂਸਰ ਵਾਲੀ, ਤੇ ਮਿਕਸੀ ਵੀ ਆ, ਜੂਸਰ ਵੀ ਆ, ਸਾਰਾ ਕੁਛ ਆ, ਪਰ ਆਪਣੇ ਤੋਂ ਜੜੀ ਨਹੀਂ ਜਾ ਰਹੀ ਤੀ ਪੁੱਠੀ ਸਿੱਧੀ। ਹੁਣ ਰਵੀਤਾ ਰਾਣੀ ਨੇ ਆ ਕੇ ਜੜੀ ਆ ਇਹ ਦੋਸਤੋ, ਆਪਣੇ ਉਹਦਾ ਜੜੀ ਨਹੀਂ ਗਈ ਤੀ, ਆਪਾਂ ਨੂੰ ਤਾਂ ਹਿਸਾਬ ਕਿਤਾਬ ਘੱਟ ਹੀ ਹੈ ਇਹਦਾ। ਇਹ ਜੜ ਕੇ ਦੇਖ ਰਹੀ ਆ, ਹੁਣ ਜੜ ਰਹੀ ਆ। ਇਹਨੂੰ ਤਾਂ ਜੜਨੀ ਆਉਂਦੀ ਆ, ਮੈਨੂੰ ਜੜਨੀ ਨਹੀਂ ਆਉਂਦੀ ਦੋਸਤੋ। ਤੇ ਲਓ ਜੀ, ਹੁਣ ਰਵੀਤਾ ਰਾਣੀ ਨੇ ਲੱਗਦਾ ਜੜਤੀ ਇਹ, ਮੈਥੋਂ ਤਾਂ ਜੜੀ ਨਹੀਂ ਗਈ ਇਹ, ਕਿਵੇਂ ਜੜੀ ਆ, ਕਿਵੇਂ ਆ।
यहाँ तो बहुत गंदी सी वो आ गोभी की आ रही।
ਲਓ ਜੀ ਦੋਸਤੋ। ਲੈ, ਗੋਭੀ ਦੀ ਆਂਦੀ ਹੁੰਦੀ ਆ, ਖੁਸ਼ਬੂ ਆਂਦੀ ਆ ਕਿ ਮੁਸ਼ਕ ਆਂਦੀ ਆ?
ਸੜਾਂਦ ਆ ਰਹੀ।
ਲੈ, ਕਿਤੇ ਹੋਰ ਨਾ।
मैंने कह रही क्या है कि दिमाग में चढ़ गई।
ਲਓ ਜੀ ਦੋਸਤੋ, ਜੜਤੀ ਮਸ਼ੀਨ, ਜੂਸਰ ਅੱਛੇ ਆਏ ਮੈਂ ਆ ਇਹ, ਮੈਨੂੰ ਤਾਂ ਹਜੇ ਵੀ, ਚਲੋ ਇੱਕ ਦੋ ਵਾਰ ਨਾ ਸਿੱਖ ਜੂੰਗਾ ਮੈਂ ਬਣਾਉਣਾ।
कुछ आता नहीं, बस बुलवा लो दुनिया का।
ਲੈ, ਕਹਿੰਦੀ ਕਰਨਾ ਧਰਨਾ ਨਹੀਂ ਆਂਦਾ, ਕਹਿੰਦੀ ਲੈ ਸਾਰਾ ਕੁਛ ਆਂਦਾ ਮੈਨੂੰ, ਤੈਨੂੰ ਮੈਂ ਹੀ ਸਿਖਾਇਆ ਸੀ, ਹੁਣ ਮੈਂ ਥੋੜਾ ਭੁੱਲ ਗਿਆ, ਕੀ ਕਰੀਏ ਹੋਰ। ਤੇ ਨਹੀਂ ਦੋਸਤੋ, ਭੁੱਲ ਗਏ, ਹੁਣ ਕੀ ਕਰੀਏ। ਲਓ ਜੀ, ਇੱਧਰ ਬਣ ਰਹੀ ਹੈ ਸਬਜ਼ੀ। ਕਾਹਦੀ ਸਬਜ਼ੀ ਬਣ ਰਹੀ ਆ?
ਕੱਦੂ।
ਕੱਦੂ। ਲਓ ਜੀ ਦੋਸਤੋ, ਕੱਦੂ ਦੀ ਬਣ ਰਹੀ ਆ, ਕੱਦੂ ਦੀ। ਚਲੋ ਮਿਲਦੇ ਆ ਜੂਸ ਕੱਢ ਕੇ।
यहाँ तो बेहोश होने वाले हो रहे थे, गंदी सड़ांद।
ਅਨਾਰ ਔਰ ਜੂਸ ਦਾ ਕੱਢਾਂਗੇ ਆਪਾਂ ਹੁਣ ਜੂਸ ਜਲੂਸ, ਤੇ ਫਿਰ ਆਪਾਂ ਪਿਲਾਵਾਂਗੇ ਰਵੀਤਾ ਰਾਣੀ ਨੂੰ। ਠੀਕ ਆ ਦੋਸਤੋ, ਚਲੋ ਮਿਲਦੇ ਆ ਥੋੜੀ ਦੇਰ 'ਚ। ਲਓ ਜੀ ਦੋਸਤੋ, ਦੇਖੋ ਜੀ, ਮਸ਼ੀਨ ਬਿਨਾਂ ਧੋਏ ਰਵੀਤਾ ਰਾਣੀ ਨੇ ਜੜਤੀ ਤੀ, ਤੇ ਹੁਣ ਮੈਨੇ ਖੋਲੀ ਹੈ ਇਹ ਦੋਸਤੋ ਬਿਨਾਂ ਧੋਏ। ਹੁਣ ਮੈਂ ਧੋ ਵੀ ਦਿੱਤੀ, ਦੇਖੋ, ਧੋ ਕੇ ਮੈਨੇ ਹੁਣ ਕਰੀ ਹੈ, ਦੇਖ ਲਓ ਇਹਨੇ ਤਾਂ ਬਿਨਾਂ ਧੋਏ ਹੀ ਮਸ਼ੀਨ ਜੜਤੀ ਤੀ, ਦੱਸ।
तुम लगा के दिखा दो दोबारा।
ਹੈਂ?
दोबारा।
लगा के दिखाइए।
ਲਾਤੀ ਫੇਰ।
देख लेंगे।
ਇਹ ਕਹਿੰਦੇ ਤੂੰ ਲਾ ਕੇ ਦਿਖਾ ਦੇ। ਮਹਾ ਮੈਂ ਧੋਤੀ ਉਹੀ ਬਹੁਤ ਆ। ਧੋਣਾ ਜ਼ਰੂਰੀ ਹੁੰਦਾ ਦੋਸਤੋ, ਲਾਣਾ ਨਹੀਂ ਜ਼ਰੂਰੀ ਹੁੰਦਾ।
लगा के भी दिखा दो।
ਹੈਂ?
लगा के भी दिखा दो।
ਲਾ ਕੇ ਦਿਖਾਵਾਂਗੇ ਤੈਨੂੰ। ਹੈਂ, ਲਾ ਕੇ ਦਿਖਾਵਾਂ? ਲਓ ਜੀ ਦੋਸਤੋ, ਇਹਨੇ ਚੈਲੰਜ ਦਿੱਤਾ ਹੈ ਕਿ ਮਸ਼ੀਨ ਨੂੰ, ਜੂਸਰ ਨੂੰ ਜੜ ਕੇ ਦਿਖਾਣਾ ਹੈ। ਆਪਾਂ ਨੇ ਜੜਤਾ ਤਾਂ ਆਪਣੀ ਹੋ ਜੂ ਬੱਲੇ ਬੱਲੇ ਦੋਸਤੋ। ਲਓ ਜੀ ਮਿੱਤਰੋ, ਆਪਾਂ ਜੜ ਕੇ ਦਿਖਾਉਂਦੇ ਆ। ਪਹਿਲਾਂ ਤਾਂ ਲੱਗਦਾ ਮੈਨੂੰ ਇਹਨੇ ਆਹੀ ਲਾਇਆ ਸੀ। ਇਹ ਲਓ ਜੀ ਦੋਸਤੋ, ਆਪਾਂ ਸੀਟੀ ਬੰਦ ਕਰ ਦਈਏ। ਸੀਟੀ ਯਾਰ ਸਾਰੇ ਕਿਤੇ ਔਖਾ ਹੀ ਕਰਦੇ ਨੇ ਮੈਨੂੰ ਤਾਂ। ਲਓ ਜੀ ਮਿੱਤਰੋ, ਆਵਾ ਲਾਤਾ ਤੇ ਹੋਰ ਕੀ ਦੀ। ਲਓ ਜੀ ਮਿੱਤਰੋ, ਆਹ ਲਾ ਦਿੰਦੇ ਆਪਾਂ। ਹੈਂ?
है, लगे लगे तो बस।
ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ।
बोलना ही बोलना ही आसान है।
ਕਰੀ ਦੀ ਕੋਸ਼ਿਸ਼। ਅੱਛਾ ਜੀ।
और बोलने में कुछ जा रहा है? ले, उल्टा लगा दे, लगा दे, लगा दे।
ਫਸ ਗਿਆ, ਫਸ ਗਿਆ, ਫਸ ਗਿਆ, ਫਸ ਗਿਆ। ਲਓ ਜੀ, ਲੱਗਦਾ ਫਿੱਟ ਜੇ ਤਾਂ ਹੋ ਗਿਆ ਇਹ। ਲਓ ਜੀ, ਬਣ ਗਈ ਗੱਲ। ਹੁਣ ਰਹਿ ਗਿਆ ਆਹ ਵਾਲਾ ਸਿਸਟਮ।
जल्दी करो, मरीज गिरने वाला हो रहा है।
ਲਓ ਜੀ, ਰੱਖਿਆ, ਰੱਖਿਆ, ਰੱਖਿਆ। ਇਹ ਆ ਲੈ, ਇਹ ਲਓ ਜੀ ਦੋਸਤੋ, ਆ ਲਓ ਜੀ ਦੋਸਤੋ, ਚੱਕ ਜੋੜਦਾ ਐ ਜੋੜ ਦਿੰਦੇ ਆ ਅਸੀਂ ਕਹਿੰਦੇ।
जूस भी निकाल के दिखाओ।
ਲੈ, ਜਲੂਸ ਵੀ ਕੱਢ ਦਾਂਗੇ, ਤੇਰੇ ਵਾਂਗੂ ਜਲੂਸ ਨਹੀਂ ਕੱਢਦੇ ਅਸੀਂ, ਜੂਸ ਕੱਢਾਂਗੇ ਦੋਸਤੋ। ਚਲੋ ਜੀ, ਆਪਾਂ ਨੇ ਜੜਤੀ ਦੋਸਤੋ। ਦੇਖੋ ਜੀ, ਕਿਹਾ ਸੀ ਨਾ, ਉਹ ਪਤਾ ਕੀ ਹੈ, ਪਹਿਲੀ ਵਾਰ ਥੋੜਾ ਜਿਹਾ ਮੈਂ ਭੁੱਲ ਜਾਂਦਾ ਏ ਕੰਮ ਤਾਂ ਮੈਂ ਹੀ ਸਿਖਾਇਆ ਹੋਇਆ ਇਹਨਾਂ ਨੂੰ ਸਾਰਿਆਂ ਨੂੰ। ਚਲੋ ਮਿਲਦੇ ਆ ਫਿਰ ਥੋੜੀ ਦੇਰ 'ਚ, ਠੀਕ ਆ ਦੋਸਤੋ। ਲਓ ਜੀ ਦੋਸਤੋ, ਆਪਾਂ ਨੂੰ ਇਹ ਚੰਗੀ ਤਰ੍ਹਾਂ ਰੋਟੀ ਨਾ ਖਵਾਉਣ ਤੇ ਕੋਈ ਗੱਲ ਨਹੀਂ ਹੈਗਾ, ਆਪਾਂ ਜ਼ਰੂਰ ਜੂਸ ਪਿਲਾਵਾਂਗੇ ਇਹਨਾਂ ਨੂੰ ਕੱਢ ਕੇ। ਦੇਖੋ ਦੋਸਤੋ, ਇਹਨਾਂ ਜੂਸ ਆਪਾਂ ਜ਼ਰੂਰ ਪਿਲਾਵਾਂਗੇ ਇਹਨੂੰ। ਇਹ ਚਾਹੇ ਆਪਾਂ ਨੂੰ ਰੋਟੀ ਜਿਵੇਂ ਮਰਜ਼ੀ ਦੇਵੇ, ਸੁੱਕੀ ਗਿੱਲੀ, ਠੀਕ ਹੈ ਦੋਸਤੋ, ਪਰ ਆਪਾਂ ਜ਼ਰੂਰ ਜੂਸ ਦੇਵਾਂਗੇ ਇਹਨੂੰ ਕੱਢ ਕੇ, ਠੀਕ ਆ। ਚਲੋ ਜੀ, ਉਧਰ ਬਣ ਰਹੀ ਆ ਗੋਭੀ ਦੀ ਤਿਆਰੀ ਹੋ ਰਹੀ ਆ ਦੋਸਤੋ, ਗੋਭੀ ਤੇ ਇਧਰ ਕੱਦੂ। ਦੇਖੋ ਕੱਦੂ ਆ, ਉਹ ਗੋਭੀ, ਇਧਰ ਆ ਜੂਸ। ਲਓ ਜੀ ਮਿੱਤਰੋ, ਕੱਢ ਦਾਂਗੇ ਆਪਾਂ ਜਲੂਸ। ਚਲੋ ਮਿਲਦੇ ਆ ਫਿਰ ਥੋੜੀ ਦੇਰ ਤੋਂ, ਠੀਕ ਆ ਮਿੱਤਰੋ। ਆ ਗਈ ਲਾਈਟ, ਲਾਈਟ ਭੱਜ ਗਈ ਦੀ, ਆ ਵੀ ਗਈ, ਦੇਖ ਲਓ ਦੋਸਤੋ। ਲਓ ਜੀ ਦੋਸਤੋ, ਕੱਢਤਾ ਆਪਾਂ ਨੇ ਜੂਸ। ਦੇਖੋ ਜੀ, ਨਿਕਲ ਗਿਆ ਇੱਕ ਕੋਲਾ। ਦੇਖੋ ਜੀ ਮਿੱਤਰੋ, ਸੇਬ ਔਰ ਐਪਲ ਤੇ ਅਨਾਰ ਦਾ ਕੱਢਿਆ ਆਪਾਂ ਨੇ ਦੋਸਤੋ, ਠੀਕ ਆ ਦੋਸਤੋ। ਤਿੰਨ ਚੀਜ਼ਾਂ ਦਾ ਕੱਢਤਾ ਆਪਾਂ ਨੇ, ਐਪਲ, ਸੇਬ, ਅਨਾਰ ਦਾ ਜੂਸ। ਚਲੋ ਜੀ, ਦੇਖਦੇ ਆ ਕਿਹੋ ਜਿਹਾ ਬਣਿਆ, ਠੀਕ ਆ ਮਿੱਤਰੋ। ਜੀ ਦੋਸਤੋ, ਲਿਆਤਾ ਜੂਸ ਬਣਾ ਕੇ। ਲਓ ਜੀ ਮਿੱਤਰੋ, ਇਹ ਚਾਹੇ ਕੁਛ ਦਵੇ ਨਾ ਦਵੇ ਆਪਾਂ ਨੂੰ ਖਾਣ ਪੀਣ ਨੂੰ, ਆਪਾਂ ਜ਼ਰੂਰ ਦਵਾਂਗੇ ਦੋਸਤੋ। ਲਓ ਜੀ, ਦੇਖੋ ਜੀ।
मुझे शक हो रहा है, कभी ऐसा ठीक है ऊपर।
ਲਓ ਜੀ ਦੋਸਤੋ, ਦੇਖੋ ਜੀ, ਇੱਕ ਤਾਂ ਜੂਸ ਪਿਲਾਓ, ਉੱਪਰ ਦੀ ਇਹ ਸ਼ੱਕ ਕਰਦੀ ਹੈ, ਕਹਿੰਦੀ ਪਤਾ ਨਹੀਂ ਕੀ ਪਾਇਆ ਇਹਦੇ ਵਿੱਚ।
और पहली बार जूस निकाल के दिया।
ਲਓ ਜੀ ਦੋਸਤੋ, ਲਓ ਮਿਲਦੇ ਆ ਫਿਰ ਥੋੜੀ ਦੇਰ 'ਚ, ਇਹਨੂੰ ਪਿਲਾ ਦਈਏ ਜੂਸ, ਠੀਕ ਆ ਦੋਸਤੋ? ਫਿਰ ਚੱਲਦੇ ਆ ਆਪਾਂ ਆਪਣੇ ਕੰਮ ਤੇ, ਠੀਕ ਆ ਮਿੱਤਰੋ? ਲਓ ਜੀ, ਕਿਵੇਂ ਲੱਗ ਰਿਹਾ ਏ? ਟੇਸਟੀ ਆ? ਲਓ ਜੀ, ਟੇਸਟੀ ਆ, ਫੁੱਲ ਟੇਸਟੀ ਬਣਾਇਆ ਆਪਾਂ ਨੇ ਦੋਸਤੋ, ਫੁੱਲ ਟੇਸਟੀ। ਚਲੋ ਜੀ, ਮਿਲਦੇ ਆ ਫਿਰ ਥੋੜੀ ਦੇਰ ਚ, ਠੀਕ ਆ ਦੋਸਤੋ? लो जी मित्रों, आ गए हैं, इनको बच्चों को स्कूल से लेके आ गए हैं। देखो ये शरारत कर रहे हैं आते ही। माधव तो बाहर ही है, अभी आया नहीं है। और साथ में लेके आया हूँ बब्बू कोसे दोस्तों, बब्बू कोसे। ये देखिए, पूरे पक्के पक्के बब्बू कोसे। लो जी दोस्तों, बन रही है रोटी, ਦੇਖੋ ਜੀ, ਪਾਰੂ ਰਾਣੀ ਬਣਾ ਰਹੀ ਹੈ ਰੋਟੀ। ਦੇਖੋ ਕੀ ਬਣਾਇਆ ਸਬਜ਼ੀ ਚ? ਆਲੂ ਗੋਭੀ। ਦਿਖਾਓ ਦਰਸ਼ਨ ਕਰਕੇ ਕਿਹੋ ਜਿਹੇ ਬਣੇ ਨੇ ਆਲੂ ਗੋਭੀ ਦੇ। ਦੇਖ ਲਈ ਆਪਾਂ ਆਲੂ ਗੋਭੀ ਦੇ ਦਰਸ਼ਨ ਕਰਕੇ। ਲਓ ਜੀ, ਦੇਖੋ ਜੀ, ਲਓ ਜੀ ਦੋਸਤੋ, ਆਲੂ ਗੋਭੀ, ਵਾਹ, ਆਲੂ ਗੋਭੀ ਦੋਸਤੋ, ਆਲੂ ਗੋਭੀ। ਚਲੋ ਜੀ, ਮਿਲਦੇ ਹਾਂ ਤੁਹਾਨੂੰ, ਖਾਵਾਂਗੇ ਤੇ ਨਾਲੇ ਆਪਣਾ ਇੱਕ ਸਮਾਨ ਮੰਗਾਇਆ ਹੋਇਆ ਹੈ ਇਹ ਡਿਲੀਵਰੀ ਤੇ, ਉਹ ਬਹੁਤ ਸੋਹਣਾ ਸਮਾਨ ਹੈ, वो आएगा तो उसको लगाएंगे तो वह दिखाएंगे दोस्तों, ਪੂਰਾ ਜ਼ਬਰਦਸਤ ਸਮਾਨ। ਓਏ ਉਰੇ ਆ, ਵਰਦੀ ਕੱਢ, ਵਰਦੀ ਦੇਖ, ਵਰਦੀ ਕੱਢ, ਵਰਦੀ, ਵਰਦੀ ਕਹਿੰਦਾ ਭੱਜਾ ਜਾ ਰਿਹਾ ਏ। ਲਓ ਜੀ ਦੋਸਤੋ, ਦੇਖੋ ਜੀ, ਖੇਲਣ ਦੀ ਤਿਆਰੀ 'ਚ ਆ ਪੂਰਾ ਐਨ। ਚਲੋ ਜੀ, ਕੋਈ ਗੱਲ ਨਹੀਂ, ਚਲੋ ਸਮਾਨ ਵੀ ਆਪਣਾ ਆਣੇ ਵਾਲਾ ਹੈ, ਫੋਨ ਆਇਆ ਸੀ ਉਹਨਾਂ ਦਾ। ਠੀਕ ਆ ਦੋਸਤੋ, ਮਿਲਦੇ ਆ ਥੋੜੀ ਦੇਰ 'ਚ, ਠੀਕ ਆ ਦੋਸਤੋ। ਲੋ ਜੀ ਦੋਸਤੋ, ਆ ਗਿਆ ਆਪਣਾ ਜੋ ਸਮਾਨ ਮੰਗਾਇਆ ਸੀ। ਦੇਖੋ ਜੀ ਮਿੱਤਰੋ, ਆ ਗਿਆ ਪਾਰਸਲ। Unboxing ਹੋ ਰਹੀ ਹੈ ਦੋਸਤੋ, ਅਨਬਾਕਸਿੰਗ। चलो जी दोस्तों, अनबॉक्सिंग हो रही है, देखते हैं फिर क्या निकलेगा, आपको घर जाके दिखाएंगे, ठीक है दोस्तों? अभी आपको ऐसे दिखा देते हैं खोल के थोड़ा सा, और पूरा प्रॉपर घर जाके अनबॉक्सिंग करेंगे पूरे प्रॉपर, ठीक है दोस्तों? लो जी दोस्तों, आ गए हैं घर लेके, जो कि दुकान पे खोल के देखा था, फिलहाल थोड़ा सा आपको दिखाया था, अब पूरा दिखाएंगे। लो जी, दिखाएंगे आपको, पूरा दिखाएंगे। ये देखिए, एक तो ये निकला है बीच में से, इसको खोल के आपको दिखाएंगे प्रॉपर। लो जी, कैमरा इसको पकड़ा देते हैं सुनेहा को, ठीक है दोस्तों? चलो जी, पकड़ो कैमरा, पकड़ो। ਲੈ, ਕੈਮਰਾ ਨਹੀਂ ਫੜਨਾ ਆ ਰਿਹਾ, ਦੇਖ ਲਓ, ਇਤਨੇ ਦਿਨ ਹੋ ਗਏ ਬਣੇਗੇ ਬੇਕਾਰ ਯੂਟਿਊਬਰ। ਲਓ ਜੀ ਦੋਸਤੋ, ਆਪਾਂ ਤੁਹਾਨੂੰ ਦਿਖਾਉਂਦੇ ਆ, ਠੀਕ ਆ? ਪਹਿਲਾਂ ਤਾਂ ਬੰਦ ਕਰ ਦਿੰਦੇ ਆ। ਤੇ ਲਓ ਜੀ, ਸਮਾਨ ਨਿਕਲਿਆ ਏ। ਇਹ ਇੱਕ ਤਾਂ ਆਹ ਪੀਸ ਨਿਕਲਿਆ ਏ, इसमें खोल के देखेंगे पहले। ये देखते हैं दोस्तों।
ये लो, ओहो, दोनों सेट टेप भी आई है दोस्तों इसके साथ। और ये आया है टीम वर्क। लो, ये टीम वर्क है। और ये आए हैं स्पेलिंग आए हैं, ये जो लिखा हुआ है स्टे पॉजिटिव, ये सारे इसके वर्ड आए हैं दोस्तों। लो जी, और देखते हैं क्या कुछ आया। एक और है निकला है इसमें से, और ये देखते हैं इसमें से निकला है बिलीव इन योरसेल्फ। दोस्तों एक ये निकला है और एक आपको दिखाते हैं, एक मिनट। और दोस्तों ये देखिए लिखा है never give up.
Never give up.
लो जी दोस्तों, एक ये निकला है और दोस्तों दूसरा निकला है बिलीव इन your dream. ओ लो जी दोस्तों, और भी लो जी दोस्तों लिखना है I am not talent, I am obsessed.
Obsessed, जुनून।
ओ जुनून है भाई, हम अच्छी तरह बनाएंगे। Good my best friend food.
Food is my best friend के मेरे ऊपर है।
लो जी दोस्तों, और एक देखिए कितना सामान है। ओए होए, एक और निकला, ओ दे। लो जी, ਰੌਲਾ ਨਹੀਂ ਪਾਉਣਾ ਭਾਈ, ਰੌਲਾ ਨਹੀਂ ਪਾਉਣਾ। ਲੋ ਜੀ, ਕੇ ਨਿਕਲਾ ਹੈ let is do it,
Let's नहीं है, let's do it.
let's do it. ਪਾਸੇ ਕਰ ਲੈ ਪੁੱਤ ਹੁਣ ਤੂੰ। और ये देखते हैं क्या है फिलहाल। ये है think positive, they be positive.
Think positive people.
positive हमारा भी Positive है।
लो जी दोस्तों, और क्या है, देखो कितना सामान। इंजॉय एवरी मोमेंट दोस्तों। लो जी,
कितने अच्छे अच्छे थॉट्स लिखे हैं इस पे।
लो जी, हम यहाँ बैठ के मंगवाए हैं। ये क्या लिखा है? Work hard dream big.
Work hard, dream big.
ਲੋ ਜੀ, ਮੇਰੇ ਸੁਪਨੇ ਨੇ ਜਿਹੜੇ ਉਹ ਖਤਰਨਾਕ ਨੇ। ਇਹ ਲੋ ਜੀ, ਕੀ ਆਇਆ ਹੈ?
Success take time, so don't give up.
Success take time, so don't give up. ਲੋ ਜੀ ਦੋਸਤੋ ਮਿੱਤਰੋ, ਇੰਨਾ ਸਾਰਾ सामान आया है तो इस तरह इसको सजाएंगे। जो कितना सामान है ऐसे सजाएंगे तो आपको ऐसे सजाएंगे और हम आपको दिखाएंगे। ठीक है दोस्तों, हमारे पास जगह भी है, देखिए वहां पे लगा के देखेंगे फिलहाल हम। ठीक है दोस्तों, हमारे साथ बने रहना, हम लगा के आपको दिखाएंगे कैसा लगेगा। ठीक है दोस्तों।
ਹਾਂ, ਤਾਂ ਆਪਾਂ ਨੇ ਸਟੇ ਪੋਜ਼ਿਟਿਵ, ਠੀਕ ਹੈ ਦੋਸਤੋ। ਦੇਖੋ ਕਿੱਦਾਂ ਦਾ ਲੱਗ ਰਿਹਾ ਹੈ। ਲਓ ਜੀ, ਫੁੱਲ ਗਰਮ ਹੈ
हमने बहुत मेहनत करी है, पापा जी को छोड़ी है, मैंने और नैन्सी ने बहुत मेहनत करी है।
ਬਹੁਤ ਬਹੁਤ।
और
चलो जी, मिलते हैं फिर थोड़ी देर में, ठीक है दोस्तों। जी दोस्तों, आ गए हैं शॉप से और देखिए बना रही है सुनेहा रानी, क्या बना रही है?
मैगी।
मैगी। देखा कैसा मैगा।
2 मिनट।
ਲਓ ਜੀ, ਲਾਈਟਾਂ ਦਾ ਬਾਲ ਲੋ, ਲਾਈਟਾਂ ਦਾ ਬਾਲੋ, देखते हैं कौन सी मैगी है। ਓਏ ਲਓ ਜੀ ਮਿੱਤਰੋ, ਲਓ ਜੀ ਦੋਸਤੋ, ਮੈਗੀ ਲਓ ਜੀ।
सोनी दे पारू रानी मैगी बना रही है, तो हमने बच्चों के लिए ना सेट और लगवा दिया, क्या ना वाईफाई कनेक्शन लगवा दिया एक तो, जो कि टीवी इधर भी देख रहे हैं और इधर ये करवा दिया। आज काफ़ी काम कर दिए हैं, बहुत पैसे खर्च हो गए हैं दोस्तों। और क्योंकि रविता रानी ने इधर कमरा चेंज कर लिया ना, रविता रानी ने कमरा चेंज कर लिया, इसलिए हमने उधर टीवी वगैरह सारा कुछ लगा दिया। बच्चे देख रहे हैं, नज़ारे ले रहे हैं। ठीक है दोस्तों, चलो जी मैगी बन जाएगी, आपको भी खिलाएंगे, हम भी खाएंगे। ठीक है दोस्तों, मिलते हैं थोड़ी देर में। ਲਓ ਜੀ ਦੋਸਤੋ, ਅਸੀਂ ਬਣਾਈ ਆ ਮੈਗੀ। ਦੇਖ ਲਓ ਦੋਸਤੋ, ਤੁਹਾਨੂੰ ਮੈਂ ਦਿਖਾਣਾ ਹੈ, ਮੈਗੀ ਬਣਾਈ ਆ ਦੋਸਤੋ ਫਸਟ ਕਲਾਸ। ਇਹ ਦੇਖੀਏ।
ਘੱਟੋ ਘੱਟ ਅਸੀਂ ਆਹ ਦੇਖੋ ਜੀ, ਕੈਮੀ ਬੋਤਲ ਹੈ, 200 200 ਬੋਤਲਾਂ ਫੁੱਟਤੀਆਂ ਹੋਣਗੀਆਂ ਜੀ, ਆ ਵੀ ਫੁੱਟ ਗਈ।
ਲਓ ਜੀ ਦੋਸਤੋ, ਮੈਗੀ ਬਣਾਈ ਆ ਦੋਸਤੋ, ਬਹੁਤ ਹੀ ਟੇਸਟੀ ਹੈ ਮਿੱਤਰੋ। ਲਓ ਜੀ ਦੋਸਤੋ, ਮੈਗੀ ਖਾਂਦੇ ਆ ਤੇ ਤੁਸੀਂ ਵੀ ਖਾਓ। ਲਓ ਜੀ, ਟੇਸਟੀ ਕਰੋ ਮੈਗੀ। ਤੇ ਚਲੋ ਜੀ ਦੋਸਤੋ, ਅਗਲੇ ਬਲੌਗ 'ਚ ਮਿਲਾਂਗੇ। ਬਲੌਗ ਤੁਹਾਨੂੰ ਪਤਾ ਅੱਜ ਦਾ ਲੰਮਾ ਬਣ ਗਿਆ, ਦੋ ਤਿੰਨ ਆਈਟਮਾਂ ਲਾਈਆਂ ਸੀ ਆਪਾਂ ਨੇ। ਚਲੋ ਜੀ, ਫਿਰ ਮਿਲਾਂਗੇ, जब तक के लिए बाय बाय करते हैं। ਚਲੋ ਜੀ, ਜੈ ਹਿੰਦ ਦੋਸਤੋ, ਜੈ Hind, ਜੈ ਹਿੰਦ ਦੋਸਤੋ, ਜੈ ਹਿੰਦ।
Bye bye.